ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਪੰਨੂ ਡੇਅਰੀ ਫਾਰਮ ਤੇ ਆਪਾਂ ਆਏ ਹਾਂ ਬਲਕਾਰ ਸਿੰਘ ਜੀ ਉਹਨਾਂ ਕੋਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚੰਗੇ ਰਿਕਾਰਡ ਵਾਲੀਆਂ ਤਿੰਨ ਗੱਬਣਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਐਂਡ ਤੇ ਇੱਕ ਆ ਹੌਲੇ ਭਾਅ 'ਚ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ ਵੀ ਚੰਗੇ ਦੁੱਧ ਵਾਲੀ ਤੁਹਾਨੂੰ ਦਿਖਾਉਣੀ ਬਿਨਾਂ ਬੱਚੇ ਤੋਂ।
ਤਿੰਨ ਗੱਭਣ।
ਇਹ ਬਿਨਾਂ ਬੱਚੇ ਤੋਂ ਹੀ ਉਤਰਾਂ ਘਰੇ ਹੀ ਲਾਈ ਆ ਵੀਰ ਜੀ ਉਹਨਾਂ ਨੇ। ਤੇ ਆਹ ਤਿੰਨੇ ਗਾਵਾਂ ਜਿਹੜੀਆਂ ਗੱਬਣਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਗੱਲ ਇਹ ਆ ਵੀ ਕਰਮਾਂ ਵਾਲੇ ਹੋ, ਕੱਲ ਰਾਤ 10 ਕੁ ਵਜੇ ਨਾਲ ਬਹੁਤ ਜ਼ਿਆਦਾ ਗਰਮੀ ਤੇ ਵੱਛੀ ਥੋੜ੍ਹੀ ਜਿਹੀ ਢਿੱਲੀ ਹੋਈ ਸੀ ਤਾਂ ਆਪਾਂ ਨੂੰ ਟੀਕੇ ਲਾਉਣ ਡਏ ਹਾਂ, ਤੇ ਮਤਲਬ ਇੰਨਾ ਮੁੜਕਾ ਹੀ ਆਈ ਜਾਂਦਾ ਸੀ, ਬਹੁਤ ਜ਼ਿਆਦਾ ਗਰਮੀ ਸੀ।
ਹਾਂਜੀ ਹਾਂਜੀ। ਹਾਂਜੀ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਦਿਨ ਚੜ੍ਹਦੇ ਹੀ ਮਿਹਰ ਕਰਤੀ ਆ।
ਅੱਜ ਤੇ ਚੰਗੀਆਂ ਲਹਿਰਾਂ ਬਹਿਰਾਂ ਹੋਈਆਂ ਪਈਆਂ ਸਵੇਰ ਦਾ ਹੀ।
ਚਲੋ ਗੱਲ ਕਰਨ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ, ਕਿਉਂਕਿ ਮਿਲੇ ਬੜਾ ਚਿਰਾਂ ਬਾਅਦ ਆ, ਮੇਰੇ ਹਿਸਾਬ ਨਾਲ 1.75 ਮਹੀਨੇ ਹੋ ਚੱਲੇ ਆ ਵੀਡੀਓ ਨਹੀਂ ਪਾਈ।
ਹਾਂਜੀ ਹਾਂਜੀ। ਆਹ ਮਹੀਨੇ ਦੋ ਮਹੀਨੇ ਹੋ ਗਏ।
ਚਲੋ ਡੰਗਰ ਤੇ ਕੱਲ੍ਹ ਵੀ ਵੱਛੀਆਂ ਦੋ ਵੇਚੀਆਂ ਸੀ ਤੇ ਤੁਹਾਡੇ ਦਰਸ਼ਨ ਜਿਹੜੇ ਹੁਣ 1.75 ਮਹੀਨਿਆਂ ਬਾਅਦ ਕਰਨ ਲੱਗੇ ਆ।
ਹਾਂਜੀ ਹਾਂਜੀ।
ਤੇ ਤੁਹਾਡੇ ਚੈਨਲ ਰਾਹੀਂ ਜਿਹੜੇ ਤੁਹਾਨੂੰ ਵੀਰ ਚਾਹੁੰਦੇ ਨੇ, ਪਿਆਰ ਕਰਦੇ ਹਰਪ੍ਰੀਤ ਨੂੰ, ਮੈਂ ਸਾਰੀ ਸੰਗਤ ਨੂੰ, ਇੱਥੋਂ ਵਸਣ ਵਾਲੀ ਨੂੰ ਤੇ ਸਾਡੇ ਵੀਰ ਭਰਾ ਜਿਹੜੇ ਕੈਨੇਡਾ, ਇੰਗਲੈਂਡ, ਸਾਰੇ ਦੇਸ਼ਾਂ 'ਚ ਵਸਦੇ ਆ, ਮੈਂ ਅਰਦਾਸ ਕਰਨਾ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਕਰੀ, ਸਤਿਗੁਰੂ ਸੱਚੇ ਪਾਤਸ਼ਾਹ ਹਰ ਇੱਕ ਪ੍ਰਾਣੀ ਤੇ ਚੜ੍ਹਦੀ ਕਲਾ ਕਰੀਂ, ਮਿਹਰ ਭਰਿਆ ਹੱਥ ਰੱਖੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਕਰੀ।
ਠੀਕ ਆ। ਠੀਕ ਹੈ ਜੀ।
ਅੱਜ ਮੇਰੇ ਕੋਲ ਹਰਪ੍ਰੀਤ, ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਮੇਰਾ ਬੱਦੋਵਾਲ ਕਲਾਂ ਆ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ।
ਅੱਜ ਤਿੰਨ ਗੱਬਣਾਂ ਪਾਉਣੀਆਂ ਨੇ ਤੇ ਇੱਕ ਤੋਕੜ ਪਾਉਣੀ ਆ।
ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ ਹੈਗਾ ਵਾ 98157 40671।
ਹਾਂਜੀ। ਠੀਕ ਹੈ।
ਤੇ ਵੀਡੀਓ ਪਾਉਣ ਲੱਗਿਆ ਵਾਹਵਾ ਦਿਨਾਂ ਬਾਅਦ।
ਹਾਂਜੀ।
ਤੇ ਅੱਜ ਇਸ ਤਰ੍ਹਾਂ ਹੋਣਾ ਵਾ ਵੀ ਫੋਨ ਆਉਣੇ ਆ ਵੀ ਯਾਰ ਉਹ ਮੈਂ ਲੈਣੀ ਸੀ, ਦੂਜੇ ਕਹਿਣਾ ਉਹ ਮੈਂ ਲੈਣੀ ਸੀ।
ਅੱਛਾ, ਰੇਟ ਜਾਇਜ਼।
ਰੇਟ ਜਿਹੜੇ ਆ ਜਾਇਜ਼ ਪਾਉਣੇ ਆ, ਕਿਉਂਕਿ ਬੜੇ ਚਿਰਾਂ ਬਾਅਦ ਵੀਡੀਓ ਪਾਉਣ ਲੱਗੇ ਆ ਤੇ ਅੜ ਕੇ ਡੰਗਰ ਵੇਚੇ ਤੇ ਫਿਰ ਮਜ਼ਾ ਜਿਹਾ ਨਹੀਂ ਆਉਂਦਾ।
ਠੀਕ ਹੈ। ਠੀਕ ਹੈ।
ਛੋਟਾ ਜਿਹਾ ਭਾਅ ਹੋਏ ਡੰਗਰ,
ਆ ਮਤਲਬ ਪਹਿਲੇ ਪਹਿਲੇ ਫੋਨਾਂ ਦੇ ਵੇਚਣ ਵਾਲਾ ਕੰਮ ਕਰਨਾ ਕਿ?
ਪਹਿਲੇ ਪਹਿਲੇ ਫੋਨ ਤੇ ਜਿਹੜਾ ਡੰਗਰ ਜਿਹੜਾ ਵੇਚੇ।
ਠੀਕ ਹੈ। ਹੋਰ ਅੰਮ੍ਰਿਤ ਵੀਰ ਦਾ ਕੀ ਹਾਲ ਚਾਲ ਜੀ?
ਬਹੁਤ ਕਿਰਪਾ ਹੈ ਅੰਮ੍ਰਿਤ ਜਾਂਦਾ ਕੰਮ ਕਰਨ ਦਾ ਪਿਆ ਤੇ ਦਿਲ ਫਿਰ ਤੈਨੂੰ ਪਤਾ ਵਾ ਵੀ ਭਾਵੇਂ ਉੱਥੇ ਪਰਿਵਾਰ ਹੈਗਾ ਅੱਗੇ ਜੀ ਉੱਥੇ ਹੈਗੇ ਆ ਤਿੰਨ ਚਾਰ ਮੈਂਬਰ ਉੱਥੇ ਹੈਗੇ ਆ, ਪਰ ਫੇਰ ਵੀ ਇੱਥੋਂ ਵਾਲਾ ਸਿਸਟਮ ਜਿਹੜਾ ਨਾ, ਇੱਥੇ ਕੰਮ ਆ ਵੀ 9 ਵਜੇ ਕੰਮ ਤੇ ਚੱਲੇ, 12 ਵਜੇ ਆ ਗਏ, ਫੇਰ ਕੰਮ ਤੇ ਚੱਲ ਗਏ, ਫੇਰ ਆ ਗਏ।
ਠੀਕ ਠਾਕ ਜੀ? ਜੀਜਾ ਲੱਗ ਗਿਆ ਫਿਰ ਉੱਥੇ? ਆਹੋ, ਘਰ ਦੇ ਮੈਂਬਰ ਕਾਫੀ ਅੱਗੇ ਵੀ। ਹਾਂਜੀ ਹਾਂਜੀ। ਹਾਂਜੀ।
ਇੱਥੇ ਤੇ ਭੱਜਣ ਨੱਸਣ ਵਾਲਾ ਕੰਮ ਆ, ਕਦੀ ਸੌਂ ਗਏ ਤੇ ਕਦੀ ਉੱਠ ਪਏ,
ਹਾਂਜੀ ਹਾਂਜੀ। ਇੱਥੇ ਕਦੇ ਕੋਈ ਸੱਜਣ ਮਿੱਤਰ ਆ ਗਿਆ, 10 ਮਿੰਟ ਉੱਥੇ ਲੱਗ ਗਏ, ਕੋਈ ਉਹ ਮਿਲ ਗਿਆ ਕਦੇ।
ਬਹਿ ਗਏ। ਉੱਥੇ ਫਿਰ ਇਹ ਸਿਸਟਮ ਨਹੀਂ ਗਾ ਚੱਲਦਾ, ਇਸ ਕਰਕੇ ਦਿਲ ਘੱਟ ਲੱਗਦਾ।
ਹਾਂਜੀ। ਹੂੰ ਹੂੰ। ਠੀਕ ਹੈ।
ਹਾਂਜੀ ਹਾਂਜੀ,
ਚਲੋ ਫਿਰ ਕਰੀਏ ਫਿਰ ਸ਼ੁਰੂ ਨਾ।
ਹਾਂ ਕਰੋ, ਵੀਡੀਓ ਲੰਮੀ ਹੋ ਜਾਏਗੀ।
ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਆ। ਥਣ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਆ, ਚੰਗੇ ਗੈਪ ਤੇ ਥਣ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਦੱਸੀਏ ਫਿਰ ਕਿੰਨਵਾਂ ਸੂਆ ਜੇ ਇਹਦਾ?
ਹਰਪ੍ਰੀਤ ਦੂਜਾ ਸੂਆ ਪ੍ਰੋਪਰ ਵੱਛੀ ਸੂਏਗੀ, ਮੂੰਹ ਤੋਂ ਛਿੱਗੀ ਆ ਤੇ ਦੁੱਧ ਜਿਹੜਾ ਵਾ ਮੈਂ ਬਹੁਤਾ ਨਹੀਂ ਕਹਿੰਦਾ, 17-18 ਕਿਲੋ ਦੁੱਧ ਵੀ ਲਾਗੇ ਹੱਥ 'ਚ ਪਾ ਦੇ, ਦੂਸਰੇ ਸੂਏ ਪਾਈ ਜਾਏਗੀ।
ਅੱਛਾ। ਅੱਛਾ ਜੀ। ਦੂਸਰੇ ਸੂਏ ਜਿਹੜਾ ਦਈ ਜਾਓ।
ਹਾਂਜੀ ਆ ਕਾਕਾ ਤੋਰੀ ਇਹਨੂੰ।
ਖੋਲੀਏ ਫਿਰ ਤੋਰ ਦਈਏ।
ਬਾਰਿਸ਼ ਪੈਣ ਡਈ ਆ,
ਬਾਕੀ ਮੀਂਹ ਬਾਹਰ ਕਾਫੀ ਤੇਜ਼ ਜਿਹੜਾ ਪੈਣ ਦਿਆ ਵਾ ਤੇ ਅੰਦਰੇ ਅੰਦਰੇ ਤੁਹਾਨੂੰ ਤੋਰ ਕੇ ਦਿਖਾਉਣੀ ਆ। ਦੇਖ ਸਕਦੇ ਕਾਫੀ ਪੂਰਾ ਫੁੱਲ ਸਪੀਡ 'ਚ ਮੀਂਹ ਪੈਣ ਦਿਆ ਜਿਹੜਾ। ਬਾਕੀ ਅਜੇ ਗੱਭਣ ਆ, ਅਜੇ ਤਿਆਰ ਹੋਣੀ ਆ ਥੱਲਿਓਂ ਤੇ ਸੂਣ ਤੱਕ ਚੰਗੀ ਭਰ ਜਾਣੀ ਆ।
ਭਾਰਿਆ ਕੇ ਚੱਡਾ ਪੂਰਾ
ਤੇ ਬਾਕੀ ਹੈਗੀ ਵੀ ਕ੍ਰੋਸ ਪੰਚ ਆ, ਬਹੁਤੀ ਗਰਮੀ ਦੀ ਪਰਵਾਹ ਵਾਲੀ ਵੀ ਨਹੀਂ ਆ।
ਲਾਰੀ ਕਾਕਾ ਮਾੜਾ। ਜਰਸੀ ਨਾਲ ਕ੍ਰੋਸ ਵੈੜ ਹੈ ਹਰਪ੍ਰੀਤ, ਤੇ ਥਣ ਥੁਣ ਬਹੁਤ ਚੰਗਾ ਵਾ।
ਹਾਂਜੀ ਹਾਂਜੀ,
ਤੇ ਠੰਡੀਆਂ ਤੇ ਤੈਨੂੰ ਪਤਾ ਵਾ ਵੀ ਭਾਵੇਂ ਹੁਣੇ ਧਾਰਾਂ ਮਾਰਦੀ ਮਾਰਨੀਆਂ ਨਹੀਂ ਆ, ਠੰਡ ਪਾਣੀ ਦੀ ਤੇ ਮਤਲਬ ਵੀ ਗੱਲ ਹੀ ਕੋਈ ਨਹੀਂ ਆ।
ਠੀਕ ਹੈ।
ਥਣ ਹੀ ਵੇਖ ਲਓ, ਥਣ ਲਾ ਕੇ ਕਰ ਦੋ ਉਸ ਤਰ੍ਹਾਂ ਮੈਂ ਥਣ ਜਿਉਂ ਜਿਉਂ ਇਹਨੇ ਬਣਨਾ ਥਣ ਐ ਫਾੜੀ ਫਾੜੀ ਤੇ ਵਿਰਲਾ ਵਿਰਲਾ।
ਜਿਸ ਤਰ੍ਹਾਂ ਜਿਸ ਤਰ੍ਹਾਂ ਹਵਾਨੇ 'ਚ ਦੁੱਧ ਆਈ ਗਿਆ, ਦੂਰ ਦੂਰ ਹੋ ਰਹੀ ਜਾਣਾ।
ਹਾਂ, ਦੁੱਧ ਪਾਈ ਜਾਓ ਅੰਦਰ ਮੈਂ ਵਿਰਲਾ ਕਰਦੀ ਥਣ।
ਚਲੋ ਫਿਰ ਲੈ ਜਾਓ ਬੰਦ ਇਹਨੂੰ। ਬਾਕੀ ਹੈਗੀ ਵੈੜ ਆ, ਗਾਂ ਵੀ ਦੋ ਚਾਰ ਸੂਏ ਚੋਣ ਵਾਲੀ ਆ।
ਮੱਛੀ ਆ ਕੇ। ਚੱਲ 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 ਚੱਲ, ਡਰ ਨਹੀਂ, ਚੱਲ।
ਕਿੰਨਾ ਕੁ ਮੁੱਲ ਰੱਖਦੀ ਆ ਇਹਦਾ ਫਿਰ ਆਪਾਂ?
ਹਰਪ੍ਰੀਤ, ਵੱਛੀ 55,000 ਮੁੱਲ ਕਰੀਏ ਤਾਂ ਵੀ ਵਿਕਦੀ ਆ, 50 ਕਰਦੀ ਆ ਤਾਂ ਵੀ ਵਿਕਦੀ ਆ, ਪਰ ਭਾਅ ਨਾਲ ਲਈ ਭਾਅ ਨਾਲ ਦੇਣੀ ਆ।
ਅੱਛਾ, ਠੀਕ ਠੀਕ ਆ।
45,000 ਦੀ ਵੱਛੀ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ ਵਿੱਚੋਂ, ਕੋਈ ਗੱਲ ਨਹੀਂ।
45,000 ਦੇ। ਫੋਨ ਲਾਵੇ ਕੋਈ ਇੱਕ ਵਾਰੀ ਬਸ ਕੇ ਖਾਲੀ ਨਹੀਂ ਮੋੜਨਾ ਕਿ ਕਿਸੇ ਨੇ।
ਫੋਨ ਲਾਵੇ ਬਸ, ਸੌਦਾ ਹੋਇਆ ਹੀ ਹੋਇਆ ਵਾ। ਮੈਂ ਮੋੜਨਾ ਹੀ ਨਹੀਂ ਕਦੇ, ਵੱਛੀ ਵੱਛੀ ਦੇ ਦੇਣੀ ਆ।
ਠੀਕ ਹੈ ਠੀਕ ਹੈ। ਤੇ ਹੁਣ ਇੱਕ ਆਹ ਤੁਹਾਨੂੰ ਦਿਖਾਉਣੀ ਆ ਵੈੜ, ਕਾਫੀ ਪਿਆਰੀ ਆ ਜਿਹੜੀ, ਬੇਲ ਇਹਦੀ ਕਾਫੀ ਲੰਮੀ ਆ ਤੇ ਕੱਦ ਕਾਠ ਵੀ ਚੰਗਾ।
ਪਹਿਲਾਂ ਉਹ ਪਾਈਏ, ਪਹਿਲਾਂ ਉਹ ਪਾਈਏ, ਭਾਅ ਤੋਂ ਭੱਜ ਲਈ ਜਾਏਗਾ। ਪਹਿਲਾਂ ਇੱਧਰਲੀ ਪਾਓ ਆ ਜਿਹੜੀ।
ਪਹਿਲਾਂ ਹੁਣ ਕਹਿੰਦੇ ਤੋਂ ਪਹਿਲਾਂ ਆਹ ਵਿਖਾ ਦਈਏ, ਇਹਦੇ ਵੀ ਥਣ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਹਾਂਜੀ ਹਾਂਜੀ।
ਕਾਫੀ ਪਿਆਰਾ ਥਣ ਹੈ ਜਿਹੜਾ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ ਆ। ਦੱਸੀਏ ਇਹਦੇ ਬਾਰੇ ਵੀ।
ਹਰਪ੍ਰੀਤ, ਇਹ ਵੀ ਵੱਛੀ ਦੂਜਾ ਸੂਆ ਸੂਣੀ ਆ, ਪਰ ਵਹਿੜ ਦਾ ਜੰਪ ਵਾਲਾ ਇਹੋ ਜਿਹਾ ਵਾ, ਐ ਗੋਂਦ ਵਾਂਗੂ ਗੋਲ ਵਹਿੜ ਆ।
ਠੀਕ ਆ। ਹਾਂਜੀ, ਠੀਕ ਆ
ਥਣ ਬਹੁਤ ਬਾਕਮਾਲ, ਬਹੁਤ ਵਧੀਆ ਲੱਗਾ ਵਾ।
ਠੀਕ ਆ।
ਉਹਨਾਂ ਨੂੰ ਬਾਅਦ ਚ ਹੀ ਸੁਣਦੇ ਆ। ਤੇ ਖੋਲ ਕੇ ਕਾਕਾ ਵਿਖਾ ਵੱਛੀ, ਦੂਜੇ ਸੂਏ ਵੱਛੀ ਪ੍ਰੋਪਰ ਸੂਣੀ ਆ, ਐ ਨਿੱਗਰ ਗੋਲ ਵਧੀਆ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਭਾਜੀ ਵੀਹੋਂ ਬਾਹਰ ਪਾਏਗੀ, 25 ਲੀਟਰ ਤੱਕ ਦਾ ਜਾਏਗੀ।
ਠੀਕ ਠੀਕ ਹੈ।
ਤੁਹਾਨੂੰ ਵੱਛੀ ਨੇ ਦੱਸ ਦੇਣਾ ਵਾ, ਦਿਨ ਦਾ 10 ਲੈਂਦੀ ਅਜੇ।
20 ਤੋਂ 25 ਦੇ ਵਿੱਚ ਜਿਹੜਾ ਕਹਿੰਦੇ ਕਿ ਚੱਲੂਗੀ ਤੇ ਬਾਕੀ ਚੰਗੀ ਸਾਂਭੀ ਸੁੰਭੀ ਆ ਜਿਹੜੀ, ਅਜੇ ਭਰਨੀ ਆ ਥੱਲਿਓਂ ਵੀ, ਦਿਨ ਕੋਈ 8-10 ਹਜੇ ਲੈ ਜੂਗੀ ਇਹ ਵੀ।
ਵੇਖ ਕਿਤਨਾ ਜੰਮੀ ਪਲੀ ਆ।
ਹਾਂ ਦੇਖ ਸਕਦੇ ਰਾਜੀ ਵੀ ਪੂਰੀ ਆ ਤੇ ਕੱਦ ਕਾਠ ਵੀ ਚੰਗਾ ਵਾ।
ਠੰਡੀ ਧੀਰੀ ਐ ਬਿਲਕੁਲ ਰੱਜ ਕੇ, ਐ ਰੱਜ ਕੇ ਠੰਡੀ ਧੀਰੀ, ਜਿਸ ਤਰ੍ਹਾਂ ਮਰਜ਼ੀ ਇਹ ਬਹੁਤ ਥੱਲੇ ਧਾਰਾ ਮਾਰੋ, ਜਿਸ ਤਰ੍ਹਾਂ ਮਰਜ਼ੀ ਕਰੋ, ਐ ਪੂਰੀ ਠੰਡੀ ਧੀਰੀ।
ਠੀਕ ਹੈ ਜੀ, ਚਲੋ ਫਿਰ ਬੰਦ ਇਹਨਾਂ।
ਬੰਦ ਕਰ ਬੋਲ।
ਥਣ ਵੀ ਚੰਗੇ ਗੈਪ ਤੇ ਲੱਗਾ ਇਹਦਾ ਵੀ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਦੱਸ ਦਿੰਦੇ ਆ, ਵੱਛੀ ਨੇ ਹਫਤਾ ਲੈ ਜਾਣਾ ਵਾ। ਸੂਣ ਦੇ ਵਿੱਚ 5-7 ਦਿਨ ਇਹਨੇ ਖੜਨੇ ਆ ਤੇ ਛੁਲਕ ਵੀ ਆ, ਡੈ ਵੀ ਦੁੱਧ ਲਾਉਣ।
ਹਾਂਜੀ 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 ਹਾਂਜੀ।
ਹੁਣ ਦਿਹਾੜੀ ਡੰਗ ਦੀ ਭੱਜੀ ਆਏਗੀ, ਥਣਾਂ 'ਚ ਦੁੱਧ ਪਾ ਲਿਆ ਵਾ। ਮੁੱਲ ਹਰਪ੍ਰੀਤ ਵੱਛੀ 65,000 ਮੁੱਲ ਕੀਤਿਆਂ ਵਿਕਦੀ ਆ, 60,000 ਮੁੱਲ ਕੀਤਿਆਂ ਵਿਕਦੀ ਆ, ਪਰ ਵੱਛੀ ਜਿਹੜੀ ਹਾਂ ਨਾ 56,000 ਦੀ ਦੇ ਦਿਆਂਗੇ।
ਅੱਛਾ, ਠੀਕ ਆ। 56,000 ਦੀ ਛੋਟ ਛਾੜ ਵਿੱਚੋਂ ਕਰ ਦੋਗੇ ਕਿ ਫੋਨ ਲਾਵੇ ਕਿ ਬਸ ਇੱਕ ਵਾਰੀ ਹਨਾ ਅੱਜ।
ਉਹ ਛੋਟ ਛਾੜ ਕਰਾਂਗੇ। ਹਾਂਜੀ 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 ਹਾਂਜੀ।
ਤੇ ਹੁਣ ਇੱਕ ਆਹ ਕਾਫੀ ਕਮਾਲ ਦੀ ਜਿਹੜੀ ਹੈਗੀ ਤੇ ਜਰਸੀ ਕ੍ਰੋਸ ਵੈੜ ਆ, ਕੱਦ ਕਾਠ ਇਹਦਾ ਜਿਹੜਾ HF ਗਾਵਾਂ ਤੋਂ ਵੀ ਉੱਚਾ ਵਾ,
ਇਹਦੀ ਲੈਂਥ ਵੇਖ ਹਰਪ੍ਰੀਤ, ਕੱਦ ਵੇਖ ਇਹਦਾ, ਇਹਦਾ ਠੰਡਾਪਣ ਵੇਖ, ਕਿਉਂਕਿ ਇਹ ਸ਼ੈੱਡ ਵਾਲੀ ਵੈੜ ਆ, ਆਮ ਵੈੜ ਨਹੀਂ ਗੀ ਹੈਗੀ।
ਪੂਰੀ ਰਾਜੀ ਆ ਜਿਹੜੀ,
ਪੂਰੀ ਵੈੜ ਰਾਜੀ ਆ, ਪੂਰੀ ਸ਼ੈੱਡ ਵਾਲੀ ਵੈੜ ਆ, ਵੇ ਥਣ ਲੱਗਾ।
ਚੰਗੇ ਗੈਪ ਤੇ ਥਣ ਆ। ਤੇ ਬਾਕੀ ਮਿਲਕ ਮੈਨੂੰ ਵੀ ਚੰਗੀ ਮੋਟੀ ਲੱਗੀ ਆ।
ਹਾਂਜੀ ਹਾਂਜੀ, ਬਹੁਤ ਚੰਗੇ ਥਣ ਆ, ਠੰਡੀ ਠੰਡ ਪੂਰੀ ਆ, ਤਾਂ ਇਹ ਵੀ ਲੈਂਦੀ ਵੈੜ।
ਠੀਕ ਹੈ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਇਹ 30 ਕਿਲੋ ਪਾ ਦੇਗੀ ਵੈੜ।
ਅੱਛਾ,
ਹਾਂ, ਵੱਡੀ ਵੈੜ ਤੁਹਾਡੇ ਸਾਹਮਣੇ ਵੇਖ ਲਓ, ਵੇਖਣ ਵਾਲਿਆਂ ਨੂੰ ਪਤਾ ਲੱਗ ਜਾਣਾ, ਆਪੇ ਵੱਛੀ ਨੇ ਦੱਸ ਦੇਣਾ ਜੇ ਤੁਰੇਗੀ।
ਹਾਂਜੀ ਹਾਂ,
ਤੋਰ ਕਾਕਾ ਨੂੰ।
ਤੋਰੋ ਹਾਂ ਇੱਕ ਵਾਰੀ ਨਾ। ਬੜਾ ਛੋਟਾ ਜਿਹਾ ਫੇਸ ਹੈ ਇਹਦਾ ਤੇ ਬੜੀ ਪਿਆਰੀ ਜੀ ਵੈੜ ਆ ਜਿਹੜੀ ਇਹ ਵੀ।
ਗੱਡੀ ਤੇ ਹੱਥ 'ਚ ਤੇ ਆਉਂਦੀ ਨਹੀਂ।
ਅੱਛਾ ਜੀ,
ਹਾਂ, ਲੰਬੀ ਵੇਖੋ ਕਿੰਨੀ ਵੈੜ, ਇਧਰੋਂ ਕੇ ਬਣਾ ਦੇਣਾ।
ਲੰਬਾਈ ਤੇ ਜ਼ਿਆਦੀ ਆ ਜਿਹੜੀ।
ਥਾਂ ਥੋੜਾ ਮੀਂਹ ਪੈਣ ਡਿਆ ਵਾ, ਵੈੜ ਲੈਂਥ ਬੜੀ ਵੈੜ ਦੀ ਤੇ ਚੱਡਾ ਭਰਿਆ ਤੇਰਾ ਨਹੀਂ ਆਣਾ ਵੈੜ ਕੋਲੋਂ। ਲੈ ਜਾ ਪਰਾਂ ਜਾਂਦੀ, ਲੈ ਜਾ ਪਰਾਂ, ਲੈ ਜਾ, ਦੇਖ ਲੈ ਬਾਹਰ ਕਿਹੜਾ
ਲੈ ਜਾ ਵੀਰ ਜੀ। ਬਾਕੀ ਪੂਰੀ ਖੂਬਸੂਰਤ ਵੈੜ ਆ ਜਿਹੜੀ ਇਹ, ਚੰਗੀ ਕੱਦ ਕਾਠ ਦੀ ਆ ਤੇ ਚੰਗੀ ਬੇਲ ਦੀ। ਬਾਕੀ ਜਿਹੜੇ ਵੀ ਸ਼ੌਕੀਨ ਆ ਉਹ ਇੱਕ ਵਾਰੀ ਇੱਥੇ ਆਣ ਕੇ ਵੇਖਣ ਇੱਕ ਵਾਰੀ।
ਉੱਥੇ ਮਾਰੋ ਕੈਮਰਾ ਵੇ, ਸਿੱਧੀ ਹੋ ਵੈੜ ਵੀ ਖਲੋਤੀ ਵੇ, ਐ ਵਧੀਆ ਵੈੜ।
ਚਲੋ ਆਜੋ, ਲੈ ਆਓ ਫਿਰ। ਬਾਕੀ ਜਿੰਨੀਆਂ ਵੀ ਵੈੜਾਂ ਅੱਜ ਸਾਰੀਆਂ ਸੋਹਣੀਆਂ ਵਾ ਤੇ ਹੈ ਵੀ ਸਾਰੀਆਂ ਕ੍ਰੋਸ ਪੰਚ ਆ, ਗਰਮੀ ਝੱਲਣ ਵਾਲੀਆਂ ਵਾ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਵੱਛੀ 85 ਮੁੱਲ ਕਰੀਏ ਤਾਂ ਵੀ ਵਿਕਦੀ ਆ, 80 ਮੁੱਲ ਕਰ ਲਈਏ ਤਾਂ ਵੀ ਵਿਕਦੀ ਆ, 70,000 ਦੀ ਵੈੜ ਦੇ ਦਾਂਗੇ।
ਹਾਂਜੀ ਹਾਂਜੀ, 70,000 ਦੀ। ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਇੱਕ ਐਂਡ।
ਹਰਪ੍ਰੀਤ ਇਹ ਵੱਛੀ ਮੈਨੂੰ 2 ਮਹੀਨੇ ਹੋ ਗਏ ਆ ਸੂਈ ਨੂੰ, ਤੇ ਜਿੱਦਣ ਮੈਂ ਉੱਥੋਂ ਲਈ ਸੀ ਤਾਜ਼ੀ, ਉਦਣ ਬੱਚਾ ਇਹਦਾ ਮਰ ਗਿਆ ਸੀ ਉੱਥੇ ਹੀ।
ਹਾਂਜੀ, ਅੱਛਾ,
ਤੇ 2 ਮਹੀਨੇ ਹੋ ਗਏ ਪ੍ਰੋਪਰ ਸੂਈ ਨੂੰ, ਐਵੇਂ ਕਹਾਂ ਮੈਂ ਪਰਸੋਂ ਸੂਈ ਸੀ, ਚੌਥ ਸੂਈ ਸੀ।
ਠੀਕ ਹੈ।
ਘਰੇ ਦੁੱਧ ਹੈ ਨਹੀਂ ਤੇ ਤੈਨੂੰ ਪਤਾ ਫਿਰ ਲਾਬ ਲੂਬ ਵਾਲੇ ਸਾਰੇ ਕੋਈ ਦੁੱਧ ਕਾਸ ਤੇ ਲਿਆਂਦੀ ਸੀ।
ਹਾਂਜੀ ਹਾਂਜੀ
ਤੇ ਹੁਣ ਮੈਂ ਮਾਲ ਆਉਣ ਡਿਆ ਪਿਆ, ਸੱਜਰਾਂ ਆਉਣ ਡਿਆ ਪਈਆਂ ਨੇ, ਹੋਰ ਘਰੇ ਆਪਣੇ ਕੋਈ ਵੈੜ ਨਹੀਂ ਆ, ਇਹੋ ਦੁੱਧ ਸਾਨੂੰ ਪਿਆਉਂਦੀ ਰਹੀ ਹੈ, ਜਲ ਪਾਣੀ ਇਹੋ ਛਕਾਉਂਦੀ ਰਹੀ ਆ।
ਹਾਂਜੀ ਹਾਂਜੀ। ਆਹੋ, ਆਹੀ ਪਸ਼ੂ ਆ ਜਿਹੜੇ ਹੈਗੇ। ਠੀਕ ਆ।
ਇਹਨੂੰ 2 ਕਿਲੋ ਸਵੇਰੇ ਫੀਡ ਪਾ ਦਈਏ ਟਵਾਣਾ, 2 ਸ਼ਾਮੀ ਪਾ ਦਈਏ ਤੇ 12 ਕਿਲੋ ਦੁੱਧ ਪੂਰਾ ਮਿਣ ਕੇ ਦੇ ਦਿੰਦੀ ਆ।
ਅੱਛਾ,
ਤੇ ਮੈਂ ਫੀਡ ਨਹੀਂ ਗੀ ਹੁਣ 5-7 10 ਦਿਨ ਹੋ ਗਏ ਫੀਡ ਮੁੱਕੀ ਲਿਆਂਦੀ ਨਹੀਂ ਗੀ, ਤੇ 10 ਕਿਲੋ ਦੁੱਧ ਮਿਣ ਕੇ ਦੇ ਦਾਂਗੇ ਦਾ।
ਠੀਕ ਆ। ਪੱਕਾ ਦੁੱਧ ਜਿਹੜਾ ਹੈਗਾ ਵਾ।
ਜੇ 12 ਲੈਣਾ ਤਾਂ 2-3 ਦਿਨ ਖਲੋਣਾ ਪਏਗਾ, ਸੌਦਾ ਕੋ ਕਰਦੇ ਤੇ ਤੋਲ ਕੇ ਵਿਖਾਲਣੀ ਤਾਂ ਵਿਖਾਲ ਦਿਓ।
ਅੱਛਾ,
ਤੇ ਰੱਸੀ ਪਾਉਣੀ ਪਾ ਲਓ, ਨਹੀਂ ਪਾਉਣੀ ਨਾ ਪਾਓ।
ਤੁਰ। ਠੀਕ ਹੈ।
ਜਰਸੀ ਨਾਲ ਕ੍ਰੋਸ ਵੈੜ ਆ ਤੇ ਬਹੁਤ ਚੰਗੀ ਵੱਛੀ ਆ।
ਠੀਕ ਹੈ। ਮਤਲਬ ਇਹ ਹੈ ਕਿ ਸਾਰਾ ਝੋਨਾ ਇਹਨੇ ਹੀ ਲਵਾਇਆ ਕੱਲੀ ਨੇ?
ਸਾਰਾ ਝੋਨਾ ਇਹਨੇ ਲਵਾਇਆ ਕੱਲੀ ਨੇ, ਵਿਚਾਰੀ ਨੇ, ਬੜੀ ਕਰਮਾਂ ਵਾਲੀ ਆ।
ਠੀਕ ਹੈ।
ਤੇ ਮੈਂ ਚੱਲ ਹੁਣ ਕੋਈ ਸੱਜਰ ਲਾ ਲੈਂਦੇ ਹਾਂ, ਕਈ ਵੀਰ ਹੁੰਦੇ ਆ ਤੋਕੜ ਲੈਣ ਵਾਲੇ।
ਹਾਂਜੀ ਹਾਂਜੀ।
ਤੇ ਟੀਕਾ ਲੱਗੇ ਨੂੰ ਮਹੀਨਾ ਹੋ ਗਿਆ ਤੇ ਆਪਾਂ ਖਾਲੀ ਕਰਕੇ ਦਵਾਂਗੇ।
ਠੀਕ ਆ। 10-11 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੁਣ ਹੈਗਾ ਇਹਦੇ ਕੋਲ। ਆ ਜਾ ਲੈ ਆਇਆ ਵੀਰ ਜੀ।
ਦੁੱਧ ਹਰਪ੍ਰੀਤ ਇਹਦੀ ਚੱਡੀ ਚੁੱਡੀ ਵੱਲ ਨਾ ਮਤਲਬ ਕੋਈ ਵੇਖੇ।
ਹਾਂਜੀ।
ਦੁੱਧ ਵੇਖੋ, ਸੌਦਾ ਕਰ ਲੈ, ਸਾਈ ਪਾ ਦੇ।
ਹਾਂਜੀ ਹਾਂਜੀ।
ਤੇ ਸਾਨੂੰ ਅੱਜ ਦਾ ਦਿਨ ਦੇ ਦੇ, 10 ਕਿਲੋ ਦੁੱਧ ਮਿਣ ਕੇ ਦੇ ਦਿਆਂਗੇ।
ਠੀਕ ਹੈ ਜੀ।
ਭਾਵੇਂ ਚਾਰ ਟਾਈਮ ਇੱਥੇ ਕੋਈ ਚੋ ਲੇ।
ਠੀਕ ਆ।
ਕਿਉਂਕਿ ਅੱਜ ਹੈ ਨਹੀਂ ਪਹਿਲਾਂ ਪ੍ਰੋਗਰਾਮ ਮੈਨੂੰ ਪਾਉਣ ਦਾ, ਤੇ ਲੇਟ ਹੀ ਚੋਈ, 7 ਵਜੇ ਨੇ ਬੰਦਾ ਚੋਂਦਾ ਵਾ, ਨੇ 7 ਵਜੇ ਨੇ ਵੈੜੇ ਚੋਈ ਸੀ।
ਠੀਕ ਆ।
ਤੇ ਪਹਿਲਾਂ ਮੈਂ ਕਹਿਣ ਲੱਗਾ ਹਾਂ ਵੀ ਰਹਿਣ ਦਿੰਦੇ ਆ, ਚਲੋ ਦੁੱਧ ਮਿਣ ਕੇ ਅਗਲੇ ਨੇ ਲੈਣਾ।
ਆ ਸੂਈ ਆ, ਕਿਹੜੇ ਕਿ ਗੱਭਣ ਆ?
ਸੂਈ ਆ ਤੇ ਕਿਹੜਾ ਵੀ ਇਹਨੂੰ ਮਤਲਬ ਵੀ ਕਿਹੜਾ ਵੀ ਬਹਾਨੇ ਨਾਲ ਵੀ ਇਸ ਤਰ੍ਹਾਂ ਕਰਕੇ ਵਿਖਾ ਲਾਂਗੇ ਤੇ ਫਿਰ ਜ਼ਿਆਦਾ ਗੱਲ ਹੋ ਜਾਣੀ ਆ।
ਹਾਂਜੀ ਹਾਂਜੀ।
ਇਸ ਕਰਕੇ ਇਹ ਆ ਵੀ 10 ਕਿਲੋ ਦੁੱਧ ਬਣਾ ਦਿਆਂਗੇ।
ਤੇ ਇਹਦਾ ਮੁੱਲ?
ਠੰਡਾ ਕਰਕੇ ਮੁਫਤੋਂ ਮੁਫਤੀ ਆ।
ਕਿੰਨਾ ਕੁ?
30,000 ਦੀ ਦੇ ਦਾਂਗੇ।
30,000 ਦੀ।
ਕਰ ਦਾਂਗੇ ਮਾਣ ਤਾਣ ਚ ਵੀ, ਕੋਈ ਗੱਲ ਨਹੀਂ।
ਠੀਕ, ਚਲੋ ਫੋਨ ਲਾ ਦੇ ਕੋਈ ਹਨਾ ਇੱਕ ਵਾਰੀ।
ਹਾਂਜੀ, ਫੋਨ ਲਾ ਦੇ ਕੋਈ ਗੱਲ।
ਠੀਕ ਹੈ ਜੀ।
ਹਾਂਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੇ ਇੱਥੇ ਆ ਕੇ ਗੱਬਣਾ ਪਾਸ ਕਰਕੇ ਖੜੋ, ਤਸੱਲੀ ਕਰਕੇ ਖੜੋ ਜੀ।